ਅੱਜ ਰਾਜਪਾਲ ਅਟਵਾਲਜੀ ਵੱਲੋਂ OBC ਸੈਲ ਕਾਂਗਰਸ ਪਾਰਟੀ ਦੀ ਮੀਟਿੰਗ ਹੋਈ ਜਿਸ ਵਿੱਚ ਆਏ ਹੋਏ ਮੈਂਬਰਾਂ ਨੂੰ ਕੁਝ ਨਿਯੁਕਤੀ ਪੱਤਰ ਦਿੱਤੇ ਗਏ ਹਨ ਪੰਥ ਦੇ ਅਕਾਲੀ ਦਲ ਲੀਡਰ ਸਾਹਿਬਾਨ ਸਰਦਾਰ ਗੁਰਜਸਵੰਤ ਸਿੰਘ ਟੋੜਾ ਜੀ ਜੋ ਕਿ ਇਸ ਸਮੇਂ ਸਾਡੇ ਵਿੱਚ ਮੌਜੂਦ ਨਹੀਂ ਹਨ ਉਹਨਾਂ ਦੀ ਲੜਕੀ ਰਣਦੀਪ ਕੌਰ ਟੋੜਾ ਜੀ ਦੇ ਪਹੁੰਚਣ ਤੇ ਉਹਨਾਂ ਦਾ ਤਹਿ ਦਿਲੋਂ ਨਤਨਵਾਦ ਕੀਤਾ ਗਿਆ ਜੋ ਕਿ ਅਜ ਨਿਯੁਕਤੀ ਪੱਤਰ ਦਿੱਤਾ ਉਸ ਵਿੱਚ ਗੋਪੀ ਚੰਦ ਜੀ ਨੂੰ ਬਲਾਕ ਨੂਰ ਮਹਿਲ ਦੇ ਚੇਅਰਮੈਨ OBC ਸੈਲ ਦੇ ਨਿਯੁਕਤ ਕੀਤਾ ਗਿਆ ਗੁਰਜੀਤ ਸਿੰਘ ਜੀ ਨੂੰ ਜ਼ਿਲ੍ਹਾ ਜਲੰਧਰ ਦੇ ਸੈਕਟਰੀ OBC ਸੈੱਲ ਦੇ ਨਿਯੁਕਤ ਕੀਤਾ ਹੈ ਪ੍ਰੀਤਮ RAM ਜੀ ਜੋ ਕਿ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਹਨ ਉਹਨਾਂ ਨੇ ਆਣ ਕੇ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ ਗੁਰਨਾਮ ਸਿੰਘ ਕਲੇਰ ਜੀ ਜਨਰਲ ਸੈਕਟਰੀ ਨੇ OBC ਸੈੱਲ ਦੇ ਇਨਚਾਰਜ ਹਨ ਨਾਲ ਹੀ ਭੈਣ ਜੀ ਰਣਦੀਪ ਕੌਰ ਜੀ ਨੂੰ ਬੁਲਾ ਕੇ ਉਹਨਾਂ ਦਾ ਜੀ ਆਇਆਂ ਨੂੰ ਆਖਿਆ ਨਾਲ ਹੀ ਉਹਨਾਂ ਕੋਲੋਂ ਸਾਰੇ ਆਏ ਹੋਏ ਮੈਂਬਰਾਂ ਨੂੰ ਨਿਯੁਕਤੀ ਪੱਤਰ ਦਵਾਏ ਗਏ ਹਨ ਉਨ੍ਹਾਂ ਨੇ ਆਣ ਕੇ ਸਾਰੇ ਆਏ ਹੋਏ ਮੈਂਬਰਾਂ ਨੂੰ ਨਿਯੁਕਤ ਕੀਤਾ ਅਤੇ ਨਾਲ ਹੀ ਸਾਰਿਆਂ ਨੂੰ ਵਧਾਈ ਦਿੱਤੀ ਉਨ੍ਹਾਂ ਕਿਹਾ ਕਿ ਇਸੇ ਤਰ੍ਹਾਂ ਹੀ ਅੱਗੇ ਆਪਣੇ OBC ਸੈੱਲ ਨੂੰ ਵਿਧਾਇਆ ਜਾਵੇ ਜੋ ਕਿ ਆਪਣੇ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾਵੇ ਮੌਕੇ ਤੇ ਆਏ ਹੋਏ ਪਤਵੰਤੇ ਸੱਜਣ ਮਨਜੀਤ ਕੌਰ ਸਰੋਏ ਹੋਗੇ ਸਮਾਜ ਸੇਵੀ ਲੁਧਿਆਣਾ ਡਾਕਟਰ ਪਰਮਜੀਤ ਸਿੰਘ ਸਰੋਏ ਰਾਜਵਿੰਦਰ ਕੌਰ ਸਿਮਰਨ ਸੈਕਟਰੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ OBC ਵਿਭਾਗ ਗੁਰਨਾਮ ਸਿੰਘ ਕਲੇਰ ਜਨਰਲ ਸੈਕਟਰੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ OBC डिपार्टमेंट इंचार्ज तू पत्र पत्रकार राजकुमार रंगल दे खास रिपोर्ट आजी आजी। ਇੱਕ ਫੋਟੋ ਖੜੀ ਆ ਮੈਂ ਜੋ ਬਿਸਮਾਲ ਉਸ ਵੀ ਉਹ ਵੀ ਇੱਕ ਮੋਬਾਈਲ ਖਾਣ ਇਧਰ ਨੂੰ ਫੇਰ ਮੈਨੂੰ ਕੋਈ ਨਹੀਂ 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 ਚਲ ਜਿੰਨੀ ਫੋਟੋ ਆਣੀ ਚਾਹੀਦੀ ਆ ਫਰਦ ਫੜ ਲੋ ਇਹਨਾਂ ਬਚਾ ਲੈਣ ਲਈ ਆ ਫੜੋ ਲੈ ਆਜੋ ਚੇਅਰਮੈਨ ਸਾਹਿਬ ਠੀਕ ਹੈ ਠੀਕ ਲਾਓ ਚਲੋ ਟੈਡ ਵੀ ਇਦਾਂ ਅਗਲੇ ਨੇ ਆ ਲੱਗਦਾ ਕਿ ਦੇ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਅਗਲਾ ਜੀ ਮੈਂ ਕਰ ਲੈਣੀ ਆ ਫੋਟੋ ਪਿੱਕ ਚ ਕੈਡੀ ਸਾਹਿਬ ਨੂੰ ਵੀ ਲਾ ਦਿਓ ਨਾਲ ਕੋਈ ਫੋਟੋ ਵੀ ਆਪਾਂ ਦੇਖੋ ਜੀ ਮੈਂ ਸਵਰਗ ਸਦਾ ਗੁਰਬਿੰਦਰ ਸਿੰਘ ਢਵਾਲ ਉਹਨਾਂ ਦੇ ਦਾ ਬੇਟਾ ਤੇ ਰਮੇ ਰਾਜਪਾਲ اٹਵਾਲ ਤੇ ਸਾਡੇ ਘਰ ਵਿਖੇ ਅੱਜ OBC ਸੈੱਲ ਕਾਂਗਰਸ ਦੀ ਜਿਹੜੀ ਮੀਟਿੰਗ ਹੋਈ ਤੇ ਉਹਦੇ ਵਿੱਚ ਕੁਝ ਨਿਯੁਕਤੀ ਪੱਤਰ ਜਿਹੜੇ ਆ ਉਹ ਦਿੱਤੇ ਗਏ ਪਰ ਸਭ ਤੋਂ ਪਹਿਲਾਂ ਮੈਂ ਸਾਡੇ ਜਿਹੜੀ ਪੰਥ ਦੀ ਮੋਰੀ ਜਮਾਤ ਐ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਧੱਲੇਦਾਰ ਤੇ ਲੀਡਰਸ ਦਾ ਗੁਰਚਰਨ ਸਿੰਘ ਤੋੜਾ ਤੋੜਾ ਜਿਹੜੇ ਆਪਣੇ ਵਿੱਚ ਅੱਜ ਮੌਜੂਦ ਨਹੀਂ ਉਹਨਾਂ ਦੇ ਉਹਨਾਂ ਦੇ ਡਾਟਰਨ ਲਾ ਦਾ ਫਲੋਰ ਵਿੱਚ ਰਣਦੀਪ ਕੌਰ ਟੋੜਾ ਜੀ ਦਾ ਫਲੋਰ ਵਿੱਚ ਆਇਆ ਦਾ ਧੰਨਵਾਦ ਕਰਦਾ ਤੇ ਜਿਹੜਾ ਇਹ ਅੱਜ ਪ੍ਰੋਗਰਾਮ ਸਗਾ ਨਿਯੁਕਤੀ ਪੱਤਰ ਜਿਹੜੇ ਦਿੱਤੇ ਗਏ ਉਹ ਗੋਪੀ ਚੰਦ ਜੀ ਨੂੰ ਲਾਇਆ ਜੀ ਬਲੌਕ ਨੂਰਮਹਿਲ ਦੇ ਚੇਅਰਮੈਨ OBC 셀 ਦੇ ਤੇ ਗੁਰਜੀਤ ਭਾਜੀ ਉਹਨਾਂ ਨੂੰ ਅਸੀਂ ਸੈਕਟਰੀ ਲਾਇਆ ਜੀ ਆਪਣੇ ਜਲੰਧਰ ਡਿਸਟ੍ਰਿਕਟ ਦੇ ਤੇ ਇਹ ਸਾਰੇ ਉਸ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ ਪ੍ਰੀਤਮ ਰਾਮ ਜੀ ਇਹਨਾਂ ਨੇ ਸ਼ਿਰਕਤ ਕੀਤੀ ਤੇ ਖਾਸ ਤੌਰ ਤੇ ਆਪਣੇ ਗੁਰਨਾਮ ਸਿੰਘ ਕਲੇਰ ਜੀ ਜਿਹੜੇ ਜਰਨਲ ਸੈਕਟਰੀ ਨੇ ਆ ओबीसी ਸੈੱਲ ਦੇ ਦੇ ਇੰਚਾਰਜ ਨੇ ਤੇ ਨਾਲੇ ਭੈਣ ਜੀ ਹੁਣਾ ਤੋਂ ਇਹ ਇਹਨਾਂ ਨੂੰ ਅਸੀਂ ਸੱਦ ਕੇ ਇਹਨਾਂ ਦਾ ਵੈਲਕਮ ਕੀਤਾ ਨਾਲੇ ਇਹਨਾਂ ਦੇ ਉਹ ਅਸੀਂ ਇਹ ਜਿਹੜੇ ਨਿਯੁਕਤੀ ਪੱਤਰ ਆ ਇਹ ਦੁਆਏ ਆ ਇਸ ਕੰਮ ਦੇ ਨਾਲ ਦੇਖੋ ਵੀ ਜਿਹੜਾ ओबीसी ਸੈੱਲ ਜਿਹੜਾ ਆ ਅਸੀਂ ਜਾਣਦੇ ਹਾਂ ਕਿ ਇਹ ਕਿ ਅਹਿਮ ਹਿੱਸਾ ਹੈ ਇੰਡੀਅਨ ਨੈਸ਼ਨਲ ਕਾਂਗਰਸ ਦਾ ਤੇ ਜੇ OBC 셀 ਨੂੰ ਆਪਾਂ ਹੋਰ ਸਟਰੋਂਗ ਕਰਾਂਗੇ ਡੈਲੀਗੇਟ ਕਰਾਂਗੇ ਅਥਾਰਟੀ ਯੰਗ ਬੰਦਿਆਂ ਨੂੰ ਮੋਰੇ ਲੈ ਕੇ ਆਵਾਂ ਮੈਨੂੰ ਲੱਗਦਾ ਕਿ ਜਿਹੜਾ ਸਾਡਾ ਨੈਸ਼ਨਲ ਕਾਂਗਰਸ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਆਪਾਂ ਹੋਰ ਸਟਰੋਂਗ ਕਰਾਂਗੇ ਤੇ ਇਹ ਬੰਦੇ ਪੂਰੀ ਤਨਦੇਹੀ ਨਾਲ ਆਪਣੀਆਂ ਜਿਹੜੀਆਂ ਸੇਵਾਵਾਂ ਉਹ ਨਿਮਾਉਣਗੇ ਤਾਂ ਕਾਂਗਰਸ ਜਿਹੜੀ ਹੋਊਗੀ ਉਹ ਹੋਰ ਮਜ਼ਬੂਤ ਹੋਊਗੀ। ਉਹਦੇ ਦੇਖ ਕੇ ਪਰਿਵਾਰ ਵੱਡਾ ਹੋ ਰਿਹਾ ਬੜੀ ਕੀ ਮਾਨਮਤ ਉਸ ਕਰਦੇ। ਮੈਂ ਬਹੁਤ ਮਾਨਮੁਸੂਸ ਕਰਦਾ ਜੀ ਇਸ ਘਰ ਦੇ ਵਿੱਚ ਲੱਖਾਂ ਪ੍ਰੋਗਰਾਮ ਪਹਿਲਾਂ ਵੀ ਹੋਏ ਆ। ਤਾਂ ਹੁਣ ਵੀ ਮੈਂ ਮਾਣ ਮਹਿਸੂਸ ਕਰਦਾ ਕਿ ਵੀ ਸਾਡੀ ਪੰਜਵੀਂ ਜਨਰੇਸ਼ਨ ਹੈ ਇੰਡੀਅਨ ਨੈਸ਼ਨਲ ਕਾਂਗਰਸ ਦੇ ਨਾਲ ਤੇ ਮੈਂ ਆਪ ਸਦਾ ਨਵਜੋਤ ਸਿੰਘ ਸਿੱਧੂ ਦੀ ਰਹਿਨਮਾਈ ਹੇਠ ਆਪਣਾ ਜਿਹੜਾ ਸਿਆਸੀ ਜੀਵਨ ਸ਼ੁਰੂ ਕੀਤਾ ਪਹਿਲੀ ਗੱਲ ਦਾ ਤਾਂ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੈਂ ਉਸ ਉਹੀ ਜੀ ਸ਼ਖਸੀਅਤ ਦੇ ਨਾਲ ਆਪਣਾ ਸਿਆਸੀ ਜੀਵਨ ਸ਼ੁਰੂ ਕੀਤਾ ਕਿ ਵੀ ਜਿਹੜੀ ਬੇਦਾਗ ਇਮਾਨਦਾਰ ਸਿਰੜੀ ਤੇ ਹਣ ਤੱਕ ਟਿਕ ਸਹੀ ਕਰਤਾਰਪੁਰ ਸਾਹਿਬ ਕੋਰੀਡੋਰ ਦਾ ਜਿਹੜਾ ਲਾਂਘਾ ਖਲਮਾਉਣ ਵਾਲੇ ਇਹਨਾਂ ਦੀ ਮੁੱਖ ਭੂਮਿਕਾ ਸੀਗੀ ਮੈਨੂੰ ਆਪਣੇ ਆਪ ਤੇ ਮਾਣ ਹੈ ਕਿ ਮੈਂ ਉਹਨਾਂ ਦੀ ਟੀਮ ਦਾ ਹਿੱਸਾ ਤਾਂ ਜਿਹੜੀ ਸਿਆਸਤ ਆ ਮੈਂ ਉਹਨਾਂ ਦੀ ਛਤਰਛਾਇਆ ਹੇਠ ਸ਼ੁਰੂ ਕੀਤੀ ਆ ਤੇ ਸਾਡਾ ਪਰਿਵਾਰ ਦਿਨੋਂ ਦਿਨ ਵੱਡਾ ਹੋ ਰਿਹਾ ਸਾਡਾ ਮੇਨ ਗੋਲ ਸਾਰਿਆਂ ਦਾ ਇਹੀ ਹੈ ਕਿ ਵੀ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਵੱਧ ਤੋਂ ਵੱਧ ਮਜ਼ਬੂਤ ਕੀਤਾ ਜਾਵੇ ਤੇ ਜਿਹੜੇ ਯੰਗ ਤੇ ਵਾਈਬਰੈਂਟ ਲੀਡਰਸ ਆ ਜਿਦਾਂ ਭੈਣ ਜੀ ਰਨੀਪ ਕੋਲ ਟੋੜਾ ਜੀ ਸਾਡੇ ਨਾਲ ਖੜੇ ਆ ਇਹ ਹੋਰ ਮੋਰੇ ਹੋਣ ਇਹਨਾਂ ਦੇ ਹੋਰ ਜਿਹੜੇ ਕਨੈਕਸ਼ਨਸ ਬਣਨ ਇਹਨਾਂ ਅਗਈ ਯੰਗ ਤੇ ਵਾਈਬਰੈਂਟ ਬੰਦੇ ਹੋਰ ਇੰਡੀਅਨ ਨੈਸ਼ਨਲ ਕਾਂਗਰਸ ਦੇ ਵਿੱਚ ਆਉਣ ਤੇ ਇਸ ਕਾਂਗਰਸ ਨੂੰ ਆਪਾਂ ਹੋਰ ਮਜ਼ਬੂਤ ਕਰਕੇ ਪੰਜਾਬ ਲਈ ਜਿਹੜੇ ਆ ਵਧੀਆ ਤੋਂ ਵਧੀਆ ਕੰਮ ਕਰ ਸਕੀਏ ਤੇ ਪੰਜਾਬ ਨੂੰ ਫੇਰ ਨੰਬਰ 1 ਸੂਬਾ ਬਣਾਉਣ ਦੀ ਜਿਹੜੀ ਆ ਮੁਹਿੰਮ ਹੈ ਉਹ ਦੁਬਾਰਾ ਅਸੀਂ ਸ਼ੁਰੂ ਕਰੀਏ ਤੇ ਪੰਜਾਬ ਨੂੰ ਨੰਬਰ 1 ਸੂਬਾ ਬਣਾਈਏ ਹਾਂ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਅਟਵਾਲਸਰ ਦਾ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ ਔਰ ਮੈਨੂੰ ਇੰਨਾ ਇੱਜ਼ਤ ਮਾਨ ਬਖਸ਼ਿਆ ਬਹੁਤ ਅੱਛਾ ਲੱਗਿਆ ਕਿ OBC ਡਿਪਾਰਟਮੈਂਟ ਨੂੰ ਇਹਨਾਂ ਨੇ ਇੰਨਾ ਵਧੀਆ ਹੰਗਾਰਾ ਦੇ ਰਹੇ ਨੇ ਯੰਗ ਜਨਰੇਸ਼ਨ ਨਾਲ ਐਡ ਕਰ ਰਹੇ ਨੇ ਜਿੱਦਾਂ ਕਿ ਹੁਣ ਚੇਅਰਮੈਨ ਲਗਾਇਆ ਗੋਪੀ ਜੀ ਨੂੰ ਔਰ ਵੀ ਜੀ ਗੁਰਜੀਤ ਸਿੰਘ ਜੀ ਨੂੰ ਲਗਾਇਆ ਫੈਕਟਰੀ ਜਲੰਧਰ ਸੈਕਟਰੀ ਆਫ ਸਿਟੀ ਜਲੰਧਰ ਜ਼ਿਲ੍ਹੇ ਦੇ ਦਿੱਸਿਕ ਰੂੜੜ ਦੇ ਸਾਨੂੰ ਇਸ ਚੀਜ਼ ਦਾ ਇਹ ਮਾਨ ਮਹਿਸੂਸ ਹੋ ਰਿਹਾ ਕਿ ਸਾਡਾ ਕਾਂਗਰਸ ਪਰਿਵਾਰ ਅੱਗੇ ਦੀ ਅੱਗੇ ਵਧ ਰਿਹਾ ਔਰ ਉਹ ਬੰਦੇ ਛੱਡ ਰਹੇ ਨੇ ਜਿਹੜੇ ਦਿਲੋਂ ਕੰਮ ਕਰਨਾ ਚਾਹੁੰਦੇ ਮੇਰੇ ਨਾਲ ਹੋਂਦ ਵੀ ਬਹੁਤ ਹਲਕਾ ਸਾਉਥ ਤੋਂ ਲੁਧਿਆਣੇ ਤੋਂ ਮੀ ਮੈਡਮ ਸਪੀਨਾ ਲੜ ਨੇ ਜਿਹੜੇ ਮੈਡਮ ਮਨਜੀਤ ਕੌਰ ਜੀ ਇਨਾਂ ਦੀ ਬਹੁਤ ਮਿਹਨਤ ਕੀਤੀ ਹੋਈ ਆ ਰਾਜਵਿੰਦਰ ਕੌਰ ਜੀ ਇਹ ਵੀ ਉੱਥੋਂ ਹੀ ਨੇ ਤੇ ਸਾਊਥ ਹਲਕੇ ਤੋਂ ਮੇਰੇ ਨਾਲ ਨੇ ਮੈਂ ਇਹਨਾਂ ਦੀ ਮਿਹਨਤ ਨੂੰ ਦੇਖਦੀ ਰਹਿੰਦੀ ਆ ਔਰ ਮੈਨੂੰ ਖੁਸ਼ੀ ਹੁੰਦੀ ਆ ਕਿ ਜਦੋਂ ਯੰਗ ਲੇਡੀਜ਼ ਅੱਗੇ ਆ ਕੇ ਮਿਹਨਤ ਕਰ ਰਹੀਆਂ ਨੇ ਤੇ ਸਾਡੇ ਪਰਿਵਾਰ ਨੂੰ ਵਧਾ ਰਹੀਆਂ ਕਾਂਗਰਸ ਪਰਿਵਾਰ ਨੂੰ ਔਰ ਇਹ ਵੀ ਉਮੀਦ ਆ ਕਿ ਆਉਣ ਵਾਲਾ ਟਾਈਮ ਕਾਂਗਰਸ ਦਾ ਹੀ ਹੈ ਕਿਉਂਕਿ ਬਾਕੀ ਪਾਰਟੀਆਂ ਨੂੰ ਅਸੀਂ ਦੇਖ ਚੁੱਕੇ ਹਾਂ ਕੋਈ ਕਿਸੇ ਨੇ ਕੋਈ ਹੈ ਜੇ ਕੰਮ ਨਹੀਂ ਕੀਤਾ ਅਸੀਂ ਮਹਿਮ ਨੂੰ ਅੱਗੇ ਵਧਾ ਕੇ ਕਾਂਗਰਸ ਨੂੰ ਹੀ ਦੁਬਾਰਾ ਲੈ ਕੇ ਆਉਣਾ ਚਾਹੁੰਦੇ ਆ ਤਾਂ ਜੋ ਸਾਡਾ ਪਰਿਵਾਰ ਇਸ ਵਿਨਿੰਗ ਵਿੱਚ ਸਾਡੀ ਜਿੱਤ ਪੱਕੀ ਹੋਵੇ ਤੇ ਅਸੀਂ ਜੋ ਇੱਕ ਗੰਦਰ ਆਮ ਆਦਮੀ ਪਾਰਟੀ ਨੇ ਪਾਤਾ ਅਸੀਂ ਉਹਨੂੰ ਕੱਢ ਸਕੀਏ ਬਾਹਰ